ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਰਾਲੇ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਰੈਲੀ ਕੀਤੀ ਗਈ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਬਲਵੀਰ ਸਿੰਘ ਰਾਜੇਵਾਲ ਬੋਲੇ, ਕਹਿੰਦੇ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਾਂਗੇ। ਮਤਲਬ ਇਹਨਾਂ ਦਾ ਹੁਣ ਕੀ ਹੈ? ਇਹ ਲੋਕ ਕੌਣ ਨੇ? ਜੇ ਤੁਸੀਂ ਪੰਜਾਬ ਦੇ ਅਸਲੀ ਕਿਸਾਨਾਂ ਦੇ ਕੋਲੋਂ ਪੁੱਛੋਗੇ, ਜਿਹੜੇ ਮਿੱਟੀ ਨਾਲ ਮਿੱਟੀ ਹੋ ਕੇ ਧਰਤੀ ਵਿੱਚ ਬੀਜ ਬੀਜ ਕੇ ਫਸਲਾਂ ਪੈਦਾ ਕਰਦੇ ਨੇ ਔਰ ਭਾਰਤ ਦੇ ਬਹੁਤ ਵੱਡੇ ਹਿੱਸੇ ਨੂੰ ਅਨਾਜ ਪੈਦਾ ਕਰਕੇ ਦਿੰਦੇ ਆ, ਇਸੇ ਕਰਕੇ ਅੰਨਦਾਤਾ ਕਿਸਾਨਾਂ ਨੂੰ ਕਿਹਾ ਜਾਂਦਾ ਹੈ। ਤੇ ਉਹ ਲੋਕਾਂ ਦਾ ਇਹਨਾਂ ਕਿਸਾਨ ਆਗੂਆਂ ਨੇ ਖੂਨ ਕਿਵੇਂ ਚੂਸਿਆ, ਜਾਂ ਇਹ ਕਹਿ ਲਿਓ ਵੀ ਇਹ ਕਿਸਾਨਾਂ ਦਾ ਖੂਨ ਪੀਣ ਵਾਲੀਆਂ ਜੋਕਾਂ ਨੇ। ਹੁਣ ਕਿਉਂ ਘਿਰਾਓ ਕਰਨਾ ਇਹਨਾਂ ਨੇ ਭਗਵੰਤ ਮਾਨ ਦੀ ਕੋਠੀ ਦਾ? ਮੈਂ ਬਹੁਤ ਵਾਰੀ ਇਹ ਗੱਲ ਕਲੀਅਰ ਕੀਤੀ ਹੈ, ਬਹੁਤੇ ਲੋਕ ਮੈਨੂੰ ਵੀ ਗਾਲਾਂ ਗੂਲਾਂ ਕੱਢ ਜਾਂਦੇ ਆ ਵੀ ਤੁਸੀਂ ਕਿਸਾਨਾਂ ਦੇ ਖਿਲਾਫ ਬੋਲਦੇ ਹੋ। ਮੈਂ ਗੁਰੂ ਗ੍ਰੰਥ ਸਾਹਿਬ ਦਾ ਵਾਸਤਾ ਪਾ ਕੇ ਗੱਲ ਕਹਿਣਾ ਵੀ ਕਿਸਾਨਾਂ ਦੇ ਖਿਲਾਫ ਨਹੀਂ ਆਪਾਂ ਬੋਲਦੇ। ਮੈਂ ਪੰਜਾਬ ਦਾ ਵਸਿੰਦਾ ਔਰ ਮੈਨੂੰ ਅਹਿਸਾਸ ਹੈ, ਸਮਝ ਹੈ ਵੀ ਜੋ ਕੁਛ ਅਸੀਂ ਆਪਣੇ ਘਰ ਦੇ ਵਿੱਚ ਵਰਤਦੇ ਹਾਂ, ਕੇਵਲ ਇੱਕ ਨੂਣ ਜਾਣੀ ਕਿ ਨਮਕ ਨੂੰ ਛੱਡ ਕੇ ਸਭ ਕੁਝ ਧਰਤੀ ਵਿੱਚੋਂ ਪੈਦਾ ਹੁੰਦਾ ਹੈ। ਮਤਲਬ ਹੈ ਨਮਕ ਵੀ ਧਰਤੀ ਦੇ ਵਿੱਚੋਂ ਹੀ, ਪਰ ਜਿਹੜੀਆਂ ਆਮ ਚੀਜ਼ਾਂ ਅਸੀਂ ਵਰਤਦੇ ਹਾਂ ਖਾਣ ਪੀਣ ਵਾਲੀਆਂ, ਉਹ ਸਭ ਕਿਸਾਨ ਪੈਦਾ ਕਰਦਾ ਹੈ। ਇੰਨੀ ਕੁ ਮੈਨੂੰ ਸਮਝ ਹੈਗੀ। ਹੁਣ ਮੈਂ ਜਿਹੜੀ ਗੱਲ ਕਰਨੀ, ਇਹ ਹੁਣ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਿਉਂ ਕਰਨ ਲੱਗੇ ਨੇ, ਕਾਰਨ ਕੀ ਹੈ? ਕਿਉਂਕਿ ਹੁਣ ਇਹਨਾਂ ਜੋਕਾਂ ਨੂੰ ਪਤਾ ਹੈ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਇਲੈਕਸ਼ਨ ਹੋਣੀ ਹੈ, ਉਦੋਂ ਪਹਿਲਾਂ ਪਹਿਲਾਂ ਗੰਢ ਤੁੱਪ ਕਰ ਲਈ ਜਾਵੇ। ਇਹ ਪੰਜਾਬ ਦੇ ਲੋਕਾਂ ਨੂੰ ਵੀ ਭਲੀ ਭਾਂਤ ਪਤਾ ਹੈ। ਜਦੋਂ ਕਿਸਾਨੀ ਅੰਦੋਲਨ ਸਿਖਰਾਂ ਤੇ ਪੀਕ ਤੇ ਪਹੁੰਚਾ ਸੀ, ਦਿੱਲੀ ਦੇ ਵਿੱਚ ਧਰਨੇ ਲੱਗੇ, ਬਾਰਡਰ ਰੋਕੇ ਗਏ, ਉਸ ਵਕਤ ਕੇਜਰੀਵਾਲ ਨੇ ਕਿਤੇ ਕੰਬਲ ਵੰਡੇ, ਕਿਤੇ ਗੈਸ ਸਿਲੰਡਰ ਵੰਡੇ, ਕਿਤੇ ਕਹਿ ਦਿੱਤਾ ਜੋ ਚਾਹੀਦਾ ਦੇਵਾਂਗੇ। ਤੇ ਉਸ ਵਕਤ ਹੋਇਆ ਕੀ ਸੀ, ਇਹਨਾਂ ਕਿਸਾਨ ਆਗੂਆਂ ਨੇ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਕੇ ਪੰਜਾਬ ਦੇ ਵਿੱਚ ਇਲੈਕਸ਼ਨ ਲੜੀ, ਅਕਾਲੀ ਦਲ ਦੀ, ਕਾਂਗਰਸ ਦੀ, ਬੀਜੇਪੀ ਦੀ ਵੋਟ ਖਰਾਬ ਕਰਕੇ, ਤੇ ਲੋਕਾਂ ਦੇ ਮਨ ਵਿੱਚ ਇੱਕ ਬਦਲਾਅ ਦੀ ਆਸ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ।
ਤੇ ਹੁਣ ਇਹ ਜਿਹੜਾ ਨਵਾਂ ਸੱਪ ਕੱਢ ਰਹੇ ਨੇ, ਇਹ ਸਭ ਨੂੰ ਪਤਾ ਹੈ ਵੀ ਹੁਣ ਇਹ ਭਗਵੰਤ ਮਾਨ ਦੇ ਨਾਲ ਦੁਬਾਰਾ ਸੌਦਾ ਕਰਨਾ ਚਾਹੁੰਦੇ ਹੈ। ਪਤਾ ਇਹਨਾਂ ਨੂੰ ਵੀ ਹੈ ਵੀ ਆਮ ਆਦਮੀ ਪਾਰਟੀ ਨੇ ਬਹੁਤ ਪੈਸਾ ਕਮਾਇਆ, ਅਰਬਾਂ ਖਰਬਾਂ ਰੁਪਈਆ, ਟਰੱਕਾਂ ਦੇ ਟਰੱਕ, ਚੁਰਾਨਵੇਂ ਐਮ ਐਲ ਏ ਨੇ ਵੀ ਇਹ ਆਪਣੇ ਘਰ ਭਰ ਚੁੱਕੇ ਨੇ, ਵੀ ਹੁਣ ਪੰਜ ਸੱਤ ਸੌ ਕਰੋੜ ਰੁਪਈਆ ਆਮ ਆਦਮੀ ਪਾਰਟੀ ਦੇ ਸਕਦੀ ਹੈ ਤੇ ਅਸੀਂ ਡੌਂਡਕੀ ਫੇਰ ਪਿੱਟ ਦਿਆਂਗੇ ਇਲੈਕਸ਼ਨ ਵਾਸਤੇ, ਅਸੀਂ ਵੀ ਇਲੈਕਸ਼ਨ ਲੜਨੀ ਹੈ। ਅੰਦਰ ਖਾਤੇ ਸਮਝੌਤਾ ਹੁੰਦਾ, ਕਿਉਂਕਿ ਦੂਜੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਨੇ ਤੇ ਉਹ ਲੋਕਾਂ ਨੇ ਤਕਰੀਬਨ ਨਕਾਰੀਆਂ ਹੋਈਆਂ ਨੇ, ਇਹ ਪਤਾ ਹੈ। ਮੈਂ ਜਿਹੜੀ ਬੇਨਤੀ ਕਰਨੀ ਹੈ, ਮੇਰਾ ਮਕਸਦ ਕੇਵਲ ਪੰਜਾਬ ਦੇ ਮੁੱਦਿਆਂ ਤੱਕ ਸੀਮਤ ਹੁੰਦਾ ਹੈ, ਭਾਵੇਂ ਸਾਡੀ ਕੌਮ ਦਾ ਮੁੱਦਾ ਹੋਵੇ, ਭਾਵੇਂ ਪੋਲੀਟੀਕਲ ਮੁੱਦੇ ਹੋਣ, ਸਮਾਜ ਦੇ ਮੁੱਦੇ ਹੋਣ, ਉਹਨਾਂ ਮੁੱਦਿਆਂ ਤੇ ਗੱਲ ਕਰਨਾ ਮੇਰਾ ਮਕਸਦ ਹੁੰਦਾ ਹੈ। ਬਹੁਤ ਵਾਰੀ ਮੈਂ ਗੱਲ ਕਲੀਅਰ ਵੀ ਕੀਤੀ ਹੈ ਵੀ ਜਿਹੜੀ ਵੀ ਪਾਰਟੀ ਪੰਜਾਬ ਦੇ ਮੁੱਦੇ ਹੱਲ ਕਰੂਗੀ ਤੇ ਉਸ ਪਾਰਟੀ ਨੂੰ ਸੱਤਾ ਵਿੱਚ ਲਿਆਂਦਾ ਜਾਵੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਅਸੀਂ ਜਿੰਨੇ ਵੀ ਐਮ ਐਲ ਏ ਬਣਾਉਣੇ ਨੇ ਉਹ ਪੰਜਾਬ ਦੇ ਵਸਿੰਦੇ ਹੀ ਹੋਣਗੇ, ਕੋਈ ਅਸੀਂ ਯੂਪੀ ਬਿਹਾਰ ਤੋਂ ਫੜ ਕੇ ਤਾਂ ਲੈ ਕੇ ਨਹੀਂ ਆਉਣੇ। ਪਰ ਜਿਹੜੇ ਇਹ ਕਿਸਾਨ ਆਗੂ ਨੇ ਬਲਵੀਰ ਸਿੰਘ ਰਾਜੇਵਾਲ ਵਰਗੇ, ਇਹਨਾਂ ਬਾਰੇ ਸਭ ਨੂੰ ਪਤਾ ਹੈ ਵੀ ਇਹ ਕਿਵੇਂ ਵੱਡੇ ਵੱਡੇ ਬੈਗ ਲੈ ਕੇ ਸਰਕਾਰਾਂ ਦੇ ਨਾਲ, ਪਾਰਟੀਆਂ ਦੇ ਨਾਲ ਸੌਦੇ ਕਰਦੇ ਨੇ, ਇਹ ਕੋਈ ਲੁਕਿਆ ਛੁਪਿਆ ਨਹੀਂ ਹੈ। ਪਰ ਇੱਕ ਗੱਲ ਇੱਥੇ ਕਲੀਅਰ ਕਰ ਦੇਣਾ, ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਹੋਣੀ ਹੈ ਨਾ, ਤੁਸੀਂ ਕਲੀਅਰ ਨਹੀਂ ਕਰ ਸਕਦੇ ਕਿ ਸਰਕਾਰ ਨਿਰੋਲ ਕਿਹੜੀ ਪਾਰਟੀ ਦੀ ਬਣੂਗੀ, ਇਹ ਕੋਈ ਕਹਿ ਨਹੀਂ ਸਕਦਾ, ਕਿਉਂਕਿ ਬੀਜੇਪੀ ਨੇ ਪੱਤੇ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਖੇਡੇ ਹੋਏ ਨੇ, ਤਕਰੀਬਨ ਤਕਰੀਬਨ ਸਾਰੀਆਂ ਹੀ ਪਾਰਟੀਆਂ ਡੈਮੇਜ ਕਰ ਦਿੱਤੀਆਂ, ਲੋਕ ਨਫ਼ਰਤ ਕਰਦੇ ਹੈ। ਪਰ ਮੈਂ ਫੋਕਸ ਕੇਵਲ ਜਿਹੜੀ ਸਮਰਾਲੇ ਰੈਲੀ ਕੀਤੀ ਹੈ ਬਲਵੀਰ ਸਿੰਘ ਰਾਜੇਵਾਲ ਵਰਗਿਆਂ ਨੇ, ਐਸ ਕੇ ਐਮ ਜਾਣੀ ਕਿ ਕਿਸਾਨ ਸੰਯੁਕਤ ਮੋਰਚਾ ਜਿਹੜਾ ਹੈਗਾ, ਤੇ ਮਤਲਬ ਕੀ ਹੈ ਵੀ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਨਾ ਪੰਜਾਬ ਦੀ ਕਿਸਾਨੀ ਤੱਕ, ਨਾ ਪੰਜਾਬ ਦੀ ਜਵਾਨੀ ਤੱਕ ਕੋਈ ਮਤਲਬ ਨਹੀਂ, ਇਹਨਾਂ ਨੂੰ ਕੇਵਲ ਆਪਣੇ ਘਰ ਭਰਨ ਤੱਕ ਮਤਲਬ ਹੈ। ਹੁਣ ਇਹ ਲੋਕਾਂ ਨੂੰ ਵੀ ਚੰਗੀ ਤਰ੍ਹਾਂ ਪਤਾ ਲੱਗ ਚੁੱਕਾ ਹੈ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਦੋ ਹਜ਼ਾਰ ਅਠਾਰਾਂ ਤੋਂ ਅੰਦੋਲਨ ਸ਼ੁਰੂ ਹੁੰਦੇ ਆ ਜ਼ਿਆਦਾ ਤੌਰ ਤੇ, ਹੁਣ ਤੱਕ ਜੇ ਕਹਿ ਲਈਏ ਸੱਤ ਸਾਲ ਹੋ ਚੱਲੇ ਆ। ਇਹਨਾਂ ਸੱਤ ਸਾਲਾਂ ਦੇ ਵਿੱਚ ਪੰਜਾਬ ਦੇ ਲਈ, ਪੰਜਾਬ ਦੇ ਕਿਸਾਨ ਲਈ ਜਾਂ ਪੰਜਾਬ ਦੀ ਨੌਜਵਾਨੀ ਲਈ ਕਿੰਨਾ ਕੁ ਬੈਨੀਫਿਟ ਹੋਇਆ, ਇਹ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਹਾਂ, ਲਾਸ ਹੋਇਆ। ਪੰਜਾਬ ਦੇ ਸਿਰ ਕਰਜ਼ਾ ਸਾਢੇ ਚਾਰ ਲੱਖ ਕਰੋੜ ਦਾ ਹੋ ਚੁੱਕਾ ਹੈ। ਕਿਸਾਨੀ ਅੰਦੋਲਨ ਧਰਨਿਆਂ ਦੇ ਵਿੱਚ ਅੱਠ ਸਾਢੇ ਅੱਠ ਸੌ ਕਿਸਾਨ ਦੀ ਮੌਤ ਹੋ ਚੁੱਕੀ ਹੈ ਤੇ ਹੋਰ ਜਿਹੜੇ ਖਰਚੇ ਨੇ, ਘਰਾਂ ਦੇ ਵਿੱਚ ਕਲ ਕਲੇਸ਼ ਹੈ, ਜਿਹੜੇ ਕਰਜ਼ੇ ਨੇ, ਉਹ ਪਤਾ ਨਹੀਂ ਕਿੰਨੇ ਕੁ ਨੇ। ਪਰ ਇਹਨਾਂ ਕਿਸਾਨ ਆਗੂਆਂ ਨੂੰ ਕੋਈ ਚੜ੍ਹੀ ਲੱਥੀ ਦੀ ਨਹੀਂ, ਇਹਨਾਂ ਨੂੰ ਕੋਈ ਮਤਲਬ ਨਹੀਂ, ਕੋਈ ਮਰਦਾ ਹੈ, ਕੋਈ ਜੀਂਦਾ ਹੈ, ਕਿਸਾਨ ਕੀ ਕਰ ਰਿਹਾ ਹੈ, ਕਿਸਾਨ ਖੁਦਕੁਸ਼ੀ ਕਰ ਰਿਹਾ ਹੈ, ਕੋਈ ਮਤਲਬ ਨਹੀਂ। ਕਿਉਂਕਿ ਜਿਹੜੀ ਗੱਲਬਾਤ ਇਹ ਅੰਦਰ ਖਾਤੇ ਪਾਰਟੀਆਂ ਦੇ ਨਾਲ ਗਿੱਟ-ਮਿੱਟ ਕਰਕੇ ਆਉਂਦੇ ਨੇ, ਉਹ ਕਿਸਾਨਾਂ ਦੇ ਧਰਨੇ ਵਿੱਚ ਆ ਕੇ ਕਦੇ ਨਹੀਂ ਦੱਸਣਗੇ। ਇਹ ਸੱਚਾਈ ਹੈ। ਔਰ ਮੈਂ ਗੁਰੂ ਗ੍ਰੰਥ ਸਾਹਿਬ ਦਾ ਵਾਸਤਾ ਪਾ ਕੇ ਕਿਉਂ ਗੱਲ ਕਹਿ ਰਿਹਾ, ਹੋ ਸਕਦਾ ਹੈ ਇਹਨਾਂ ਗੱਲਾਂ ਦੇ ਨਾਲ ਕੋਈ ਰਾਜੀ ਹੋਵੇ, ਕੋਈ ਗਿਲਾ ਕਰੇ, ਪਰ ਮੈਂ ਗੱਲ ਕਲੀਅਰ ਕਰ ਦਿੰਦਾ ਵੀ ਅੱਜ ਤੱਕ ਇਹਨਾਂ ਦੇ ਧਰਨੇ ਜਿੰਨੇ ਪੰਜਾਬ ਵਿੱਚ ਲੱਗੇ, ਜਿਹੜੇ ਮੁੱਦਿਆਂ ਤੇ ਲੱਗੇ, ਉਹਨਾਂ ਵਿੱਚੋਂ ਪੰਜਾਬ ਨੂੰ ਬੈਨੀਫਿਟ ਕੀ ਮਿਲਿਆ, ਇਹ ਕੋਈ ਦੱਸ ਸਕਦਾ? ਕੁਝ ਵੀ ਨਹੀਂ ਹੋਇਆ। ਲਾਸ ਤੋਂ ਸਿਵਾਏ, ਕਿਸਾਨਾਂ ਦੀ ਮੌਤ ਤੋਂ ਸਿਵਾਏ, ਛੋਟੇ ਕਿਸਾਨ ਨੂੰ, ਮਜ਼ਦੂਰ ਨੂੰ ਜਾਂ ਦੁਕਾਨਦਾਰ ਨੂੰ, ਛੋਟੇ ਵਪਾਰੀ ਨੂੰ ਅੱਜ ਤੱਕ ਕੋਈ ਬੈਨੀਫਿਟ ਨਹੀਂ ਹੋਇਆ। ਹਾਂ, ਸਰਕਾਰਾਂ ਦੇ ਨਾਲ ਸੌਦਾ ਕਰਕੇ ਕਰੋੜਾਂ ਰੁਪਈਆ ਇਹਨਾਂ ਨੇ ਲੈ ਲਿਆ, ਆਪਣੇ ਘਰ ਭਰ ਲਏ ਤੇ ਪੰਜਾਬ ਲਈ ਇੱਕ ਵੀ ਕੋਈ ਮਸਲਾ ਇਹਨਾਂ ਨੇ ਸੁਲਝਾਇਆ ਹੋਵੇ, ਕੋਈ ਬੈਨੀਫਿਟ ਮਿਲਿਆ ਹੋਵੇ, ਇਹ ਤੁਸੀਂ ਦੱਸ ਸਕਦੇ ਹੋ? ਜਿਹੜੇ ਰਾਜੇਵਾਲ ਵਰਗੇ ਨੇ ਨਾ, ਅੰਦਰ ਖਾਤੇ ਕਿਵੇਂ ਇਹ ਕੇਂਦਰ ਨੇ ਜਾਂ ਪੰਜਾਬ ਦੀਆਂ ਪਾਰਟੀਆਂ ਨੇ ਫਿੱਟ ਕੀਤੇ ਹੋਏ ਨੇ, ਇਹ ਤੁਸੀਂ ਸੋਚ ਵੀ ਨਹੀਂ ਸਕਦੇ। ਮੈਂ ਬਹੁਤ ਵਾਰੀ ਕਹਿੰਦਾ ਜੀ, ਪ੍ਰਾਪਰਟੀਆਂ ਚੈੱਕ ਕੀਤੀਆਂ ਜਾਣ, ਇਹਨਾਂ ਦੇ ਕਾਰੋਬਾਰ ਕਿੱਥੇ ਕਿੱਥੇ ਨੇ ਔਰ ਇਹਨਾਂ ਦੇ ਫੋਨ ਚੈੱਕ ਕੀਤੇ ਜਾਣ, ਸਭ ਕੁਝ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਹਮਣੇ ਹੋ ਜਾਣਾ ਤੁਹਾਡੇ। ਵਿਸ਼ਵਾਸ ਨਾ ਕਰਿਓ ਇਹਨਾਂ ਲੋਕਾਂ ਤੇ। ਜਿੱਥੇ ਮਰਜ਼ੀ ਹੈ ਤੁਸੀਂ ਵੋਟ ਪਾ ਸਕਦੇ ਹੋ। ਇਹ ਮੈਂ ਬੇਨਤੀ ਕਰਨੀ ਹੈ, ਪੰਜਾਬ ਦੇ ਵਸਿੰਦੇ ਲੋਕ ਜਿਹੜੇ ਨੇ ਨਾ, ਜਿੱਥੇ ਮਰਜ਼ੀ ਤੁਸੀਂ ਵੋਟ ਪਾਓ, ਪਰ ਕਦੇ ਵੀ ਗੁੰਮਰਾਹ ਹੋ ਕੇ ਵੋਟ ਨਾ ਪਾਇਓ, ਝੁਕਦਾ ਪਲੜਾ ਦੇਖ ਕੇ ਵੋਟ ਨਾ ਪਾਇਓ। ਝੁਕਦੇ ਪਲੜੇ ਨੂੰ ਵੋਟਾਂ ਪਾ ਪਾ ਕੇ ਅਸੀਂ ਪੰਜਾਬ ਦਾ ਬੇੜਾ ਗਰਕ ਕਰਤਾ ਤੇ ਅਸੀਂ ਪੰਜਾਬ ਦੇ ਮੁੱਦਿਆਂ ਬਾਰੇ ਸੋਚਣਾ। ਪਰ ਇਹ ਜਿਹੜੀਆਂ ਖੂਨ ਪੀਣੀਆਂ ਜੋਕਾਂ ਨੇ ਨਾ ਕਿਸਾਨ ਆਗੂ, ਇਹਨਾਂ ਤੋਂ ਬਚਾਅ ਕਰ ਲਓ ਜੇ ਪੰਜਾਬ ਨੂੰ, ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੀਆਂ ਫਸਲਾਂ ਨੂੰ, ਨਸਲਾਂ ਨੂੰ ਬਚਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।